ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਮੇਜਰ ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਆ ਉਹ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿੱਤੇ ਹਰ ਮਦਦਾਰ ਨੂੰ ਚੁਪੈਰਾ ਸਮਾਗਮ ਅਜੋਜਿਤ ਕੀਤਾ ਜਾਂਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਜਾਂਦੇ ਨੇ ਸੰਗਤਾਂ ਲਈ ਬੜੀਆਂ ਸਹੂਲਤਾਂ ਨੇ ਥਾਂ ਥਾਂ ਦੇ ਉੱਪਰ ਲੰਗਰ ਲੱਗੇ ਨੇ ਕੋਈ ਕਾਹ ਦਾ ਸਟਾਲ ਲੱਗਿਆ ਕੋਈ ਪਕੌੜਿਆਂ ਦਾ ਸਟਾਲ ਲੱਗਿਆ ਕਈ ਫਰੂਟ ਦਾ ਸਟਾਲ ਲੱਗਿਆ ਕੋਈ ਕਈ ਕਰੋਦੇ ਯਾਨੀ ਕਿ ਇੱਥੇ ਸਹੂਲਤਾਂ ਨੇ ਔਰ ਬੈਠਣ ਉੱਠਣ ਆਉਣ ਜਾਣ ਵਾਸਤੇ ਵੀ ਸੰਗਤਾਂ ਲਈ ਬਹੁਤ ਵੱਡੀਆਂ ਸਹੂਲਤਾਂ ਇੱਥੇ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਸੋ ਅੱਜ ਇਸ ਜਗ੍ਹਾ ਤੇ ਸ਼ਰਦਾ ਦਾ ਸਹਾਲਾਬ لوکاں دا ਭਾਰਮਾ ਇਕੱਠੇ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਸਾਰਾ ਸ਼ਹਿਰ ਹੀ ਇਸ ਤੇ ਉਮੜ ਕੇ ਪਹੁੰਚ ਚੁੱਕਿਆ ਹੋਵੇ ਸੋ ਇਸ ਸ਼ਰਧਾ ਵਿਦੇਸ਼ ਸਥਾਨ ਤੇ ਅਸੀਂ ਕੁਝ ਆਈਆਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਦੀ ਮੰਨ ਦੀ ਸ਼ਰਧਾ ਤੇ ਸਤਕਾਰ ਕੀ ਹੈ ਤੇ ਜਿਸ ਭਾਵਨਾਵਾਂ ਨੂੰ ਲੈ ਕੇ ਉਹ ਇਸ ਜਗ੍ਹਾ ਤੇ ਨਸਤਮਸਤਕ ਹੁੰਦੇ ਨੇ ਕਿ ਕੀ ਉਹਨਾਂ ਭਾਵਨਾਵਾਂ ਨੂੰ ਬੂਰ ਪਿਆ ਉਹਨਾਂ ਦੀਆਂ ਕਿੰਨੀਆਂ ਕਿ ਮੰਨਦੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ ਸੋ ਲੈ ਚਲਦੇ ਆ ਅਸੀਂ ਗੱਲ ਕਰਾਂਗੇ ਤੁਹਾਨੂੰ ਉਹਨਾਂ ਦੇ ਨਾਲ ਫਤਿਹ ਅੱਜ ਜੋ ਸੰਗਤਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚ ਪਰਸਮਗਮ ਵਿੱਚ ਆਈਆਂ ਨੇ ਸੋ ਗੱਲ ਕਰਦੇ ਆ ਕਿ ਇਹ ਕਿੱਥੋਂ ਆਏ ਨੇ ਤੇ ਇਹਨਾਂ ਨਾਮ ਕੀ ਆ ਤੇ ਕਿਸ ਭਾਵਨਾ ਨੂੰ ਲੈ ਕੇ ਇਹ ਇੱਥੇ ਹਾਜ਼ਰੀ ਭਰ ਰਹੀਆਂ ਨੇ ਸੋ ਬੇਟਾ ਕੀ ਨਾਮ ਵਾਈਕੋ ਜੀ ਕੀ ਖਾਲਸਾ ਵਾਈਕੋ ਜੀ ਕੀ ਫਤਿਹ ਮੇਰਾ ਨਾਮ ਗੁਰਪ੍ਰੀਤ ਕੌਰ ਹੈ ਕਿਹੜੀ ਜਗ੍ਹਾ ਤੋਂ ਆਇਓ ਇਹ ਤੇ ਲੁਧਿਆਣਾ ਹੀ ਤੋਂ ਆਇਆ ਕਿੰਨੀ ਦੇਰ ਤੋਂ ਗੁਰੂਪ੍ਰਸਾਦ ਸਾਹਿਬ ਆ ਕਾਫੀ ਟਾਈਮ ਤੋਂ ਆ ਰਹੇ ਆ ਇਸ ਤਰ੍ਹਾਂ ਲੱਗਦਾ ਵਾ ਉਰੇ ਜ ਆਉਣ ਨਾਲ ਜੋ ਮੰਦੀਆਂ ਕੁਝ ਭਾਵਨਾਵਾਂ ਨੇ ਵਧੀਆ ਉਹਨਾਂ ਨੂੰ ਮਿਲੀਆਂ ਨਹੀਂ ਐੱਚ ਆ ਕੇ ਬਹੁਤ ਵਧੀਆ ਲੱਗਦਾ ਵਾ ਬਹੁਤ ਮਨ ਨੂੰ ਸਕੂਨ ਮਿਲਦਾ ਵਾ ਸੇਵਾ ਕਰੀਦਾ ਵਾ ਸੇਵਾ ਕਰਕੇ ਬਹੁਤ ਆਨੰਦ ਮਿਲਦਾ ਮਨ ਨੂੰ ਤੇ ਹੋਰ ਸੰਗਤ ਨਾਲ ਵੀ ਜੁੜੀਦਾ ਵਾ ਤੇ ਚੰਗਾ ਲੱਗਦਾ ਸੁਪੀਰ ਜੀ ਆਪਣਾ ਨਾਮ ਮੈਂ ਹੁਜੂਰ ਸਾਹਿਬ ਐਗਜ਼ਿਸ ਤੇ ਮੇਰਾ ਨਾਮ ਸਾਇਲ ਸਿੰਘ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸ ਭਾਵਨਾ ਦੇ ਨਾਲ ਉਹ ਮੈਂ ਆਈ ਕਹਿਣਾ ਚਾਹੁੰਗਾ ਸਾਰੇ ਜਿਹਨੇ ਆਪਣਾ ਜਿਹੜੇ ਲਾਈਫ ਵਿੱਚ ਦੁੱਖ ਪਰੇਸ਼ਾਨੀ ਹੁੰਦੀ ਹੈ ਨੇ ਉਹ ਸਾਰੇ ਥੋੜੇ ਜਿਹਾ ਕੈਂਟਲ ਇੱਧਰ ਛੱਡ ਕੇ ਇੱਥੇ ਆਏ ਹੋ ਨਾ ਬਾਬਾ ਜੀ ਦੇ ਚਰਨਾਂ ਵਿੱਚ ਆਪਣੀ ਸੇਵਾ ਦੇਣ ਤੇ ਬਹੁਤ ਹਕੂਕੁਲ ਤੇ ਸ਼ਾਂਤੀ ਮਿਲਦੀ ਹੈ ਤੇ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਪਰਮਜੀਤ ਕੌਰ ਹੈ ਅਸੀਂ ਲੁਧਿਆਣਾ ਦੇ ਆ ਅਸੀਂ ਲਗਾਤਾਰ 3.5-4 ਸਾਲ ਹੋ ਗਏ ਸਾਂਦੇ ਕਿਸ ਤਰ੍ਹਾਂ ਦਾ ਮਹਿਸੂਸ ਹੱਥੇ ਤੁਸੀਂ ਮਨੋਂ ਮਨ ਨੂੰ ਅੰਨ ਸਕੋਨ ਕਰਦਾ ਤਾਂ ਖੁਸ਼ੀ ਮਿਲਦੀ ਹੈ ਤੇ ਅਸੀਂ ਸਾਰੇ ਨੂੰ ਕਹਿੰਦੇ ਆਇਆ ਕਰੋ ਤੇ ਬਾਣੀ ਦੇ ਨਾਲ ਜੁੜੋ ਤੇ ਤੁਸੀਂ ਮਨ ਸਾਡੇ ਕੋਲ ਕੁਝ ਵੀ ਨਹੀਂ ਸੀ ਅੱਜ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਸਭ ਕੁਝ ਆ ਤੇ ਮੇਰੇ ਬੱਚੇ ਵੀ ਆ ਜੋ ਸੇਵਾ ਕਰਦੇ ਜਰਨ ਮੂਲ ਇਸ ਅੱਜ ਇਹ ਮੈਂ ਮਾਨਕਵਾਰ ਤੋਂ ਆਈ ਹਾਂ। ਇਹ ਤੁਸੀਂ ਇੱਥੇ ਘਰ ਤੋਂ ਆ ਰਹੇ ਹੋ। ਮੈਂ ਤਾਂ ਹੋਵੇ 2 ਸਾਲ ਜੀ। ਕਿਸ ਤਰ੍ਹਾਂ ਮੈਨੂੰ ਲੱਗਦਾ ਕਿ ਤੁਹਾਡੇ ਮਨ ਦੀ ਕੋਈ ਅਨੁਸੰਤ ਹੈ। ਸੰਤਾਨ ਨੂੰ ਵੀ ਕਿਹਨੇ ਜਨਮ ਆਇਆ। ਬਹੁਤ ਬਹੁਤ ਹੈ ਬਾਬਾ ਜੀ ਦਾ ਸਾਰੀ ਸ਼ੁਕਰਾਨਾ ਹੈ। ਬਾਬਾ ਜੀ ਦਾ ਸ਼ੁਕਰੀਆ ਅਦਾ ਕਰਾਂ। ਧੰਨ ਬਾਬਾ ਦੇਵ। ਮੇਰਾ ਨਾਮ ਸੁਰੇਂਦਰ ਕੁਮਾਰ ਹੈ ਜੀ। ਕਿਹੜੀ ਜਗ੍ਹਾ ਤੋਂ? ਮੈਂ ਨਿਊ ਮਾਦਪਰੀ ਬੱਸ ਜੇਲੇ ਵਾਲ ਤੋਂ। ਕਿੰਨੇ ਦਿਨ ਤੋਂ ਆ ਰਹੇ? ਮੈਨੂੰ ਮਹੀਨਾ ਹੋ ਗਿਆ। ਈਮਾਨ ਦੇ ਵਿੱਚ ਲੈ ਕੇ ਸਰਬਾ ਦੇ ਨਾਲ ਮੈਂ ਸਰਬਾ ਦਾ ਪਲਾ ਮੰਗ ਕੇ ਆਇਆ ਤੇ ਕੀ ਤੁਸੀਂ ਕਿਸੇ ਨੂੰ ਸੰਗਤ ਨੂੰ ਪਹੁੰਚਾਉਂਦੇ ਹੋ ਸੰਗਤ ਦਾ ਆਰਾਮ ਨਾਲ ਆਵੇ ਆਰਾਮ ਨਾਲ ਜਾਵੇ ਆਪਣੇ ਨਿਸ਼ਚੈ ਨਾਲ ਮੱਥਾ ਟੇਕੇ ਤੇ ਜੋ ਮਨ ਭਾਵਨਾ ਉਹ ਮਿਲੇਗੀ ਔਰ ਜੋ ਮਿਲੇਗੀ ਅਸੀਂ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋਇਆ ਕਾਰ ਵੀ ਜੋ ਜਲਦੀ ਹੈ ਬਾਬਾ ਜੀ ਦੀ ਕੋਈ ਗਲਤ ਚੀਜ਼ ਸਾਡੇ ਘਰ ਨਹੀਂ ਵੱੜਦੀ ਪਾਸ ਪੂਜਾ ਚੱਲਦਾ ਰਹਿੰਦਾ ਕੋਈ ਵੀ ਮਤਲਬ ਅਵੇਦਾ ਕੋਈ ਕੁਰੇਤੀਆਂ ਨਹੀਂ ਹੁੰਦੀ ਆ ਸਾਡੇ ਘਰ ਤੇ ਬਾਬਾ ਜੀ ਸਿੰਘਾ ਤੇ ਸ਼ੁਰੂ ਤੋਂ ਦਰਬਾਰ ਸਾਹਿਬ ਤੋਂ ਜੁੜੇ ਹੋਏ ਸੀ ਤੇ ਮਨ ਹਮੇਸ਼ਾ ਕਰਦਾ ਸੀ ਹਰ ਹਰ ਗੁਰਪ੍ਰਬਤ ਤੇ ਚਲੇ ਜਾਂਦੇ ਸੀ ਫਿਰ ਐ ਹੀ ਲੱਗਦਾ ਸੀ ਕਿ ਇੱਥੇ ਹੀ ਬਾਬਾ ਜੀ ਦਾ ਹੋਵੇ ਹਨਾ ਇਹ ਉਹ ਜੋ ਆਇਆ ਸਰ ਪਤਾ ਲੱਗਿਆ ਇੱਥੇ ਉਦੋਂ ਦਾ ਹੀ ਜੁੜੇ ਹੋਏ ਆ ਇੱਥੇ ਉਹ ਆਇਆ ਸਰ ਇਸ ਤਰ੍ਹਾਂ ਸੰਗਤਾਂ ਦਾ ਇੱਕ ਵੱਡਾ ਸੈਲਾਬ ਇਕੱਠਾ ਹੋਗਾ ਜਿਨ੍ਹਾਂ ਪਾਵਨਾਮਾ ਨੂੰ ਲੈ ਕੇ ਸੰਗਤਾਂ ਉਰੇ ਹਾਜ਼ਰੀ ਭਰਦੀਆਂ ਨੇ ਉਹਨਾਂ ਮਾਰੇ ਵੀ ਤੁਹਾਨੂੰ ਕੋਈ ਹਾਂਜੀ ਸਭ ਦੇ ਅੱਜਕੱਲ ਇੱਛਾਵਾਂ ਕਦੀ ਖਤਮ ਨਹੀਂ ਹੁੰਦੀਆਂ ਨਾ ਇੱਕ ਇੱਛਾ ਖਤਮ ਹੁੰਦੀ ਹੈ ਇੱਕ ਸ਼ੁਰੂ ਹੋ ਜਾਂਦੀ ਹੈ ਤੇ ਬਾਬਾ ਜੀ ਅੱਜ ਕੱਲ ਸਾਰੇ ਕੁਛ ਇੱਛਾਵਾਂ ਨਾਲ ਹੀ ਹੈ ਭਗਤੀ ਨਾਲ ਵੀ ਹੈਗਾ ਜਿਹੜੇ ਭਗਤੀ ਨਾਲ ਜੁੜੇ ਨੇ ਉਹ ਭਗਤੀ ਉਹਨਾਂ ਨੂੰ ਦਿੰਦੇ ਨੇ ਬਾਬਾ ਜੀ ਜਿਹੜੇ ਮਤਲਬ ਕਿ ਇੱਛਾਵਾਂ ਨਾਲ ਜੁੜੇ ਨੇ ਉਹਨਾਂ ਨੂੰ ਇੱਛਾਵਾਂ ਦਿੰਦੇ ਨੇ ਜੀ ਦਾ ਕਾਹਦਾ ਵਹਿਗੁਰੂ ਕਿ ਫਤ ਮੇਰੇ ਨਾਮ ਰਣਜੋ ਸਿੰਘ ਹੈ ਜੀ ਤੇ ਆਪ ਬਾਬਾ ਦੀ ਕੀ ਥਾਂ ਧਿਆਨ ਇੱਕ ਕੀ ਕਹਿਣਾ ਤੁਹਾਨੂੰ ਇਸ ਤਰ੍ਹਾਂ ਦਾ ਲੱਗਦਾ ਬਾਈ ਗੁਰਜੀ ਬਾਬਾ ਦੀਪ ਸਿੰਘ ਦਾ ਚ ਪੈਰਾ ਸਾਹਿਬ ਜਿਹੜਾ ਬੁੱਧਵਾਰ ਦੇ ਦਿਨ ਹੁੰਦਾ ਹੈ ਇੱਕ ਤਾਂ ਸਾਨੂੰ ਰ ਬਹੁਤ ਜ਼ਿਆਦਾ ਮਤਲਬ ਅਸੀਂ ਆਸਾਂ ਉਮੀਦਾਂ ਰੱਖੀਦੀ ਹਾਂ ਵੀ ਜੋ ਵੀ ਅਸੀਂ ਮਨ ਵਿੱਚ ਸੋਚੀ ਰਿਹਾ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ ਮੈਂ ਇਸ ਮੁਕਾਮ ਤੇ ਜਾਣਾ ਚਾਹੁੰਦਾ ਵਾ ਇਹ ਮੈਂ ਆਪਣੀ ਲਾਈਫ ਚ ਕਰਨਾ ਚਾਹੁੰਦਾ ਉਹ ਅਸੀਂ ਬਾਬਾ ਜੀ ਨਾਲ ਆ ਕੇ ਖੁੱਲੇ ਦਿਲਾਂ ਬੁੱਧਵਾਰ ਨੂੰ ਸ਼ੇਅਰ ਕਰੀਦੇ ਬਾਬਾ ਜੀ ਮੈਨੂੰ ਦਿੱਕਤ ਆਈ ਹੈ ਮੈਨੂੰ ਪਰੇਸ਼ਾਨੀ ਹੈਗੀ ਹੈ ਜੋ ਵੀ ਮਾਈਂਡ ਚ ਮਤਲਬ ਸ਼ਾਮ ਨੂੰ ਕੋਈ ਵੀ ਮੈਨੂੰ ਦਿੱਕਤ ਹੁੰਦੀ ਹੈ ਆਪਾਂ ਇੱਕ ਦਿਨ ਪਹਿਲਾਂ ਸੋਚ ਕੇ ਆ ਜੀ ਅੱਜ ਬਾਬਾ ਜੀ ਬਰਤੇ ਅੱਗੇ ਇਹ ਬੇਨਤੀ ਕਰਨੀ ਕਿ ਮੈਨੂੰ ਦਿਖ ਰਹਾ ਹੈ ਕਿ ਅਸੀਂ ਮੇਨ ਸਾਡਾ ਕਹਿਣ ਦਾ ਮਤਲਬ ਹੈਗਾ ਕਿ ਨਾ ਅਸੀਂ ਕਿਸੇ ਦੇ ਆਸਰੇ ਤੇ ਲਈ ਦੇ ਨਾ ਕਿਸੇ ਕੋਈ ਉਜਾਇਦਾ ਨਾ ਕਿਸੇ ਨੂੰ ਕੋਈ ਬੇਨਤੀ ਕਰੇ ਦੀ ਹੈ ਆਪਾ ਪਾਪਾ ਗੀਤ ਸਿੰਘ ਜੀ ਨੂੰ ਮੰਨਦੇ ਆ ਇਹਨਾਂ ਦੇ ਚਪਰਿਆਂ ਦੇ ਹਾਜ਼ੀ ਭਰਦੇ ਆ ਇਹਨਾਂ ਅੱਗੇ ਸਾਡਾ ਸੀਸ ਝੁਕਦਾ ਹੈ ਇਹਨਾਂ ਅੱਗੇ ਅਸੀਂ ਜੋ ਵੀ ਡਿਮਾਂਡਾਂ ਕਰਨੀਆਂ ਹੈ ਹੱਥ ਅੱਡਨੇ ਇਹਨਾਂ ਅੱਗੇ ੱਡਾਂਗੇ ਹੋਰ ਸਾਨੂੰ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ ਨਾ ਅਸੀਂ ਕੁਝ ਕਹਨੇ ਆ ਆਪਾ ਸੰਗਤ ਨੂੰ ਕੀ ਆਪਾ ਸੰਗਤ ਨੂੰ ਕਹਿਣਾ ਚਾਹੁੰਦੇ ਜੇ ਇਹਦਾ ਆਪਾ ਸੱਚ ਦੋ ਮੰਨਦੇ ਆ ਉਹ ਮੇਰੀ ਅੱਜ ਤੋਂ ਥੋੜੇ ਟਾਈਮ ਵਾਲੇ ਕੰਡੀਸ਼ਨ ਬਹੁਤ ਹੀ ਜ਼ਿਆਦਾ ਖਰਾਬ ਸੀਗੀ ਹਸਪੀਟਲਾਂ ਦਾ 15 20 ਹਜ਼ਾਰ ਮੈਂ ਲੈ ਚੁੱਕਿਆ ਸੀਗਾ ਡਾਕਟਰ ਨੇ ਜਵਾਬ ਦਿੱਤਾ ਜੀ ਹਾਂ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ ਆਈ ਮਹੀਨੇ ਤਾਂ ਢੇਰ 7 8 ਹਜ਼ਾਰ ਜਾਣੇ ਜਾਣੇ ਹੈਗੇ ਨੇ ਪਰ ਸੇਰੇ ਸਾਨੂੰ ਵੀ ਬਾਬਾ ਦੀਪ ਸਿੰਘ ਮੈਂ ਆਉਂਦਾ ਸੀਗਾ ਪਰ ਸ਼ਾਮ ਨੂੰ ਆਉਂਦਾ ਸੀ ਮੱਥਾ ਟੇਕਣੇ ਫਿਰ ਮਾਤਾ ਜੀ ਕਹਿੰਦੀ ਆਪਾਂ ਇੱਕ ਅਰੇ ਚੁਪੈਰਾ ਘਰੇ ਦਾ ਆਪਾਂ ਕੱਟਦੇ ਆਏ ਆ ਚਰਮ ਘਰੇ ਚੁਪੈਰਾ ਕੱਟਦਾ ਸੀ ਛੁੱਟੀ ਵਰਕੀ ਫਿਰ ਮਾਤਾ ਜੀ ਕਹਿੰਦੇ ਆਪਾਂ ਬੁੱਧਵਾਰ ਦੇ ਤੇ ਚਪੈਰੇ ਦੀ ਹਾਜ਼ਰੀ ਭਰ ਲੈਣੇ ਆ ਕਿਉਂਕਿ ਹੁਣ ਵੈਸੇ ਵੀ ਛੁੱਟੀਆਂ ਚੱਲ ਰਹੀਆਂ ਨੇ ਕੰਮ ਕਰਕੇ ਦਿੱਕਤ ਬਹੁਤ ਆਉਂਦੀ ਪਈ ਮੈਂ ਫਿਰ ਹਸਪੀਟਲ ਤੋਂ ਰਿਪੋਰਟਾ ਕਰਾ ਕੇ ਉਹਰੇ ਅੱਗੇ ਚ ਪੈਰੇ ਜਾ ਹਾਜ਼ਰੀ ਭੇਗੇ ਇਸ ਮੇਰੇ ਬਾਬਾ ਕੇ ਇੱਕ ਅਰਦਾਸ ਲਾਈ ਸੀ ਬਾਬਾ ਜੀ ਮੈਂ ਬਹੁਤ ਜ਼ਿਆਦਾ ਮੇਰੇ ਸਰੀਰ ਤੋਂ ਪਰੇਸ਼ਾਨ ਹੈਗਾ ਕਿਉਂਕਿ ਬਿਮਾਰੀਆਂ ਹੁਣ ਜਿਵੇਂ ਜਿਵੇਂ ਲਾਈਫ ਵੱਧਦੀ ਬਿਮਾਰੀਆਂ ਵੱਧਦੀ ਜਾਂਦੀ ਬਹੁਤ ਜ਼ਿਆਦਾ ਮੈਨੂੰ ਦਿੱਕਤ ਆ ਰਹੀ ਹੈ ਸਰ ਉਸ ਦਿਨ ਤੋਂ ਮੇਰਾ ਮਨ ਨੂੰ ਪਤਾ ਨਹੀਂ ਕੀ ਇੱਕ ਹਿਸਾਬ ਨਾਲ ਇੱਥੇ ਸੈੱਟ ਹੋ ਗਿਆ ਆ ਵੀ ਬਾਬਾ ਮੇਰੇ ਨਾਲ ਖੜ ਗਿਆ ਜੋ ਵੀ ਮੈਨੂੰ ਦਿੱਕਤ ਪਰੇਸ਼ਾਨੀ ਆਉਂਦੀ ਉਹ ਦਿਨ ਗਿਆ ਅੱਜ ਤੱਕ ਦਿਨ ਖੜਾ ਨਾ ਮੈਂ ਕੋਈ ਦਵਾਈ ਲਈ ਨਾ ਮੈਂ ਕਿਸੇ ਡਾਕਟਰ ਕੋਲੇ ਗਿਆ ਨਾ ਮੈਂ ਕਿਸੇ ਨੂੰ ਕਿਹਾ ਹਾਂ ਵੀ ਮੈਨੂੰ ਇਹ ਦਿੱਕਤ ਆ ਰਹੀ ਹੈ ਤਕਲੀਫ ਆ ਰਹੀ ਹੈ ਆਪਾਂ ਉੱਚੀ ਦਾ ਸੀ ਹਾਂ ਵੀ ਯਾਰ ਇਹ ਦਿੱਕਤ ਹੈਗੀ ਮੈਨੂੰ ਇਸ ਚੀਜ਼ ਦੀ ਲੋੜ ਹੈਗੀ ਐ ਮੇਰੇ ਕੋਲ ਮਾਇਆ ਦੀ ਘਾਟ ਹੈਗੀ ਐ ਮੇਰਾ ਕੰਮ ਨਹੀਂ ਬਣਦਾ ਪਿਆ ਆਪਾਂ ਮੰਨੂ ਜੇ ਸੋਚੀ ਦੀ ਪਰ ਅਗਲੇ ਦਿਨ ਉਹ ਉਸ ਵੇਲੇ ਮੈਂ ਪੂਰੀ ਹੁੰਦੀ ਆ ਪਰ ਬਿਆਨ ਵੀ ਨਹੀਂ ਕਰ ਸਕਦੇ ਕੋਈ ਚੀਜ਼ ਜਿੰਨੇ ਉਹ ਜੀ ਉਹ ਜੋ ਆਪ ਮੇਰੇ ਘਰ ਦੇ ਕਹਿੰਦੇ ਨੇ ਆ ਵੀ ਚਮਤਕਾਰ ਹੋ ਰਿਹਾ ਇੱਕ حساب ਆ ਪਰ ਮੈਂ ਕਹਿੰਦਾ ਕਿ ਬਾਬਾ ਦੀਪ ਸਿੰਘ ਦੀ ਮਿਹਰ ਹੈਗੀ ਮੈਂ ਉਹਨਾਂ ਨੂੰ ਮੰਨਦਾ ਵਾਂ ਉਹਨਾਂ ਦੀ ਕਿਰਪਾ ਹੋ ਰਹੀ ਹੈ ਕਿਉਂਕਿ ਮੈਂ ਉਹਨਾਂ ਦੇ ਸਿਵਾਏ ਕਿਸੇ ਨੂੰ ਨਾਮ ਮੰਨਦਾ ਵਾਂ ਨਾ ਕਿਤੇ ਕੋ ਦਰ ਤੇ ਜਾਂਦਾ ਵਾਂ ਅੱਜਕੱਲ ਤੁਹਾਡੇ ਸਾਹਮਣੇ ਬੜਾ ਬਤਾਰੇ ਬੈਠੇ ਨੇ ਆਪਣੇ ਮੇਸਰ ਆਪ ਜੀ ਬੈਠੇ ਨੇ ਆ ਵੀ ਸਾਡੇ ਕੋਲ ਆਓ ਸਾਨੂੰ ਆਪਾਂ ਤਾਂ ਦੋ ਇਹ ਤੋਂ ਅਸੀਂ ਤੁਹਾਡੇ ਇਹ ਕਰਾਂਗੇ ਉਹ ਕਰਾਂਗੇ ਉਸ ਚੀਜ਼ਾਂ ਤੋਂ ਦੂਰ ਹੈਗਾ ਬਾਬਾ ਜੀ ਦੇ ਲੱਣ ਲੱਗੇ ਆ ਬਾਬਾ ਜੀ ਆਪੇ ਸਾਨੂੰ ਤਾਰਨਗੇ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਹੈਗਾ ਜਦੋਂ ਪਤਿਲੋ ਮੰਦੇ ਹੈਗਾ ਤੇ ਹੈਗਣ ਸੰਗਤ ਇੰਨੀ ਤੁਹਾਡੇ ਸਾਹਮਣੇ ਦੂਰ ਦੂਰ ਆਉਂਦੀ ਹੈਗੀ ਆ ਉਹਨਾਂ ਨੂੰ ਵਿਸ਼ਵਾਸ ਬਣਿਆ ਤਾਂ ਹੀ ਉਹ ਆਉਂਦੇ ਨੇ ਉਹਨਾਂ ਇੱਕ ਵਿਸ਼ਵਾਸ ਹੈਗਾ ਉਹਨਾਂ ਦੀ ਮਰਜ਼ਾ ਪੂਰੀਆਂ ਹੋਣੀਆਂ ਤਾਂ ਹੀ ਆਉਂਦੇ ਨੇ ਉਹਨਾਂ ਆ ਇੰਨੀ ਸੰਗਤ ਹੈਗੀ ਕੋਈ ਠੀਕ ਨੇ ਕੋਈ ਗਲਤ ਪਰ ਜਿਹੜੇ ਗਲਤ ਨੀਂਦ ਨਾਲ ਆ ਰਹੇ ਨੇ ਜੋ ਵੀ ਆਪਣਾ ਮਨੋ ਸੋਚ ਕੇ ਆ ਰਹੇ ਨੇ ਉਹਦਾ ਭੁਗਤਾਨ ਉਹਨਾਂ ਨੂੰ ਮਿਲਦਾ ਵੀ ਹੈ ਔਰ ਕਈਆਂ ਨੂੰ ਮਿਲਿਆ ਵੀ ਹੈ ਵਾਈ ਗੁਰਲੀਖਾ ਖਾਲਸਾ ਵਾਈ ਗੁਰੂ ਕੀ ਬੱਲੇ ਹਰ ਬੁੱਧਵਾਰ ਬਾਬਾ ਦੀਪ ਸਿੰਘ ਮਾਲ ਟਾਣ ਸਿੰਘ ਜੀ ਤੇਰਾ ਹੁੰਦਾ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਆਂਦੇ ਦਰਸ਼ਨ ਦਿਓ ਕਮੇਟੀ ਵੱਲੋਂ ਸਾਰੇ ਲੰਗਰ ਦਾ ਇੰਤਜ਼ਾਮ ਪੂਰਾ ਹੈ ਜੋ ਇੱਥੇ ਮੰਗੋ ਹੀ ਮਿਲਦਾ ਹੈ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਸੰਤਾਨ ਨੂੰ ਕਿ ਵੱਧ ਤੋਂ ਵੱਧ ਸਤਿ ਸ਼੍ਰੀ ਅਕਾਲ ਜੀ ਆਪਣਾ

ਪ੍ਰਤੇਗਵਾਲਾ ਸਾਹਿਬ ਦੀ ਜਿਸ ਤਾਬਦੀ ਸੀਸ ਤਾਬਦੀ ਨਾ ਰਿਆ ਉਹਨੂੰ ਸਮਰਪਿਤ ਅਸੀਂ ਚਪਾਰਾ ਸਾਹਿਬ ਹੋ ਰਿਹਾ ਜਿੱਥੇ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕੇ ਉਤਮਸਤ ਖੋਰੀਆਂ ਨੇ ਅਤੇ ਪ੍ਰਤੇਗਵਾਲਾ ਸਾਹਿਬ ਦੀ ਸ਼ੀਰ ਦੀ ਕੋਟ ਕੋਟ ਪ੍ਰਣਾਮ ਕਰ ਰਹੀਆਂ ਨੇ ਤੇ ਸੋ ਜੇ ਕੋਈ ਇੱਥੇ ਸੰਗਤਾਂ ਦਾ ਪੂਰਾ ਇਕੱਠ ਹੋਇਆ ਕੱਲ ਵੀ ਅਸੀਂ ਇੱਥੇ ਬਹੁਤ ਵਧੀਆ ਇੱਕ ਕੀਰਤਨ ਦਰਬਾਰ ਹੋਇਆ ਇਸ ਵਿੱਚ ਗੁਰਤੇਗਰ ਸਾਹਿਬ ਦੀ ਬਾਣੀ ਪੜੀ ਗਈ ਗਾਣੇ ਵਾਲੇ ਸ਼ਲੋਕ ਪੜੇ ਗਏ ਅਤੇ ਨਾਲ ਹੀ ਸ਼ਿਦਰੀ ਯਾਰ ਕੀਤਾ ਗਿਆ ਅਤੇ ਸ਼ਾਮ ਨੂੰ ਵੀ ਇੱਥੇ ਪ੍ਰੋਗਰਾਮ ਹੈ ਜਿਹਦੇ ਵਿੱਚ ਬਾਕੀ ਸਾਰੇ ਆ ਰਹੇ ਨੇ ਬਈ ਗੁਰਤੇਗਰ ਸਾਹਿਬ ਦੀ ਸ਼ਿਦਰੀ ਤੋਂ ਪ੍ਰਣਾਮ ਕਰਦੇ। ਜੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇਸ ਜਗ੍ਹਾ ਦੇ ਉੱਪਰ ਜੋ ਵੀ ਮਨੋ ਵਿਅਕਤੀ ਦੇ ਨਾਲ ਆਪਣੀ ਮੰਨ ਦੀ ਮਰਜ਼ੀ ਲੈ ਕੇ ਆਉਂਦਾ ਉਹਨਾਂ ਦੀਆਂ ਹਰ ਮਰਜ਼ੀਆਂ ਪੂਰੀਆਂ ਹੁੰਦੀਆਂ ਨੇ ਜਿਸ ਤਰ੍ਹਾਂ ਕਿ ਹੁਣੇ ਹੀ ਸਿੰਘ ਸਾਹਿਬ ਨੇ ਦੱਸਿਆ ਹੈ ਕਿ ਮੇਰੇ ਉੱਪਰ ਬਹੁਤ ਬੜੀਆਂ ਦਿੱਕਤਾਂ ਕਸ਼ਟ ਸਰੀਰਕ ਤੌਰ ਤੇ ਵੀ ਆਏ ਪਰ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਆ ਕੇ ਬੇਨਤੀ ਅਰਜ਼ੋਈ ਕੀਤੀ ਜੋ ਮੈਂ ਦਿਲੋਂ ਕੀਤੀ ਉਹ ਮੇਰੀ ਤੁਰੰਤ ਪੂਰੀ ਹੋਈ ਸੋ ਇਸੇ ਤਰ੍ਹਾਂ ਹੀ ਹਰ ਇੱਕ ਸੰਤ ਨੇ ਇਹੀ ਆਪਣੇ ਵੱਲੋਂ ਬਿਆਨ ਕੀਤਾ ਹੈ ਕਿ ਬਾਬਾ ਜੀ ਦੇ ਦਰ ਤੇ ਜੋ ਵੀ ਕੋਈ ਆਉਂਦਾ ਵਾ ਉਹਦੀ ਦੁਨੀਆਵੀ ਕੋ ਧਾਰਮਿਕ ਆ ਕਿਸ ਤਰ੍ਹਾਂ ਦੀ ਵੀ ਮੰਗ ਆ ਉਹ ਹਮੇਸ਼ਾ ਪੂਰੀਨ ਹੁੰਦੀ ਆ ਸੋ ਇਸੇ ਤਰ੍ਹਾਂ ਹੀ ਤੁਹਾਨੂੰ ਅਸੀਂ ਹੋਰ ਸੰਗਤਾਂ ਦੇ ਨਾਲ ਅਗਲੇ ਐਪੀਸੋਡ 'ਚ ਲਿਲਾਵਾਂਗੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ